ਕਿਸ ਤਰ੍ਹਾਂ ਇਹ ਜਿਮਨੀ ਚੋਣ ਦੇ ਜਿਹੜਾ ਵਾ ਤੁਹਾਨੂੰ ਜਿਹੜਾ ਹੁੰਗਾਰਾ ਮਿਲ ਰਿਹਾ ਔਰ ਕੀ ਕਹਿਣਾ?
ਦੇਖੋ ਬਈ, ਜਿਸ ਪ੍ਰਕਾਰ ਦਾ ਮੈਂ ਤੇ ਹੁਣ ਜੋਸ਼ੀ ਸਾਹਿਬ, ਰਿਤਿਕ ਜੀ, ਲੱਖੀ ਜੀ, ਅਸੀਂ ਬਾਜ਼ਾਰ 'ਚ ਘੁੰਮ ਰਹੇ ਹਾਂ, ਜੋ ਰਿਸਪੌਂਸ ਹੈ ਲੋਕਾਂ ਦਾ, ਲੋਕ ਚੁੱਪ ਨੇ। ਲੋਕਾਂ ਦੀ ਮੁਸਕਰਾਹਟ ਤੇ ਮਿਲਣ ਦਾ ਜਿਹੜਾ ਤਰੀਕਾ ਹੈ, ਉਹ ਇਹ ਗੱਲ ਦੱਸਦਾ ਹੈ ਕਿ ਲੋਕ ਫਤਵਾ ਕਾਂਗਰਸ ਪਾਰਟੀ ਨੂੰ ਦੇ ਰਹੇ ਨੇ। ਉਹਦਾ ਕਾਰਨ ਹੈ, ਜਿੰਨੇ ਉਮੀਦਵਾਰ ਹੈ, ਮੈਨੂੰ ਲੱਗਦਾ ਇਹ ਤਰਨ ਤਾਰਨ ਦੇ ਲੋਕ ਔਰ ਖਾਸ ਕਰਕੇ ਮਾਝੇ ਦੇ, ਇਹ ਮਾਰਸ਼ਲ ਲੋਕ ਹੈ ਔਰ ਇਹ ਨਬਜ ਸਭ ਤੋਂ ਪਹਿਲਾਂ ਪਹਿਚਾਨਦੇ। ਅੱਜ ਜਿਸ ਪ੍ਰਕਾਰ ਦੇ ਹਾਲਾਤ ਬਣਦੇ ਜਾ ਰਹੇ ਨੇ, ਤੁਸੀਂ ਦੇਖਿਆ ਹੋਣਾ ਕੱਲ੍ਹ ਹੀ ਇੱਕ ਡੀ ਆਈ ਜੀ ਤੋਂ ਪੰਜ ਕਰੋੜ ਰੁਪਇਆ ਨਗਦ ਮਿਲ ਗਿਆ, ਸੋਨਾ ਮਿਲਿਆ। ਉਹ ਪੰਜ ਕਿਲੋਮੀਟਰ ਦੂਰ ਸੀਐਮ ਦੇ ਦਫ਼ਤਰ ਤੋਂ ਬੈਠਾ, ਮੋਹਾਲੀ ਦਾ ਹੈ। ਚਾਰ ਸਾਲ ਹੋ ਗਏ ਉਹਨੂੰ ਲਗਾਤਾਰ ਲੱਗਿਆ। ਸੋ ਗੈਂਗਸਟਰਵਾਦ, ਦਿਨ ਦਿਹਾੜੇ ਤਰਨਤਾਰਨ ਚ ਪਤਾ ਨਹੀਂ ਕਦੋਂ ਕਿੱਥੇ ਗੋਲੀ ਚੱਲ ਜੇ ਤੇ ਕਿਹਨੂੰ ਮਾਰ ਕੇ ਚਲਾ ਜਾਏ ਕੋਈ। ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਨੂੰ ਨਾ ਮੰਨਣ ਵਾਲੇ ਲੋਕ, ਦੇਸ਼ ਦੇ ਤਿਰੰਗੇ ਨੂੰ ਨਾ ਮੰਨਣ ਵਾਲੇ ਲੋਕ, ਗੈਂਗਸਟਰਵਾਦ ਤੇ ਐਸੇ ਲੋਕ ਜਿਨ੍ਹਾਂ ਨੇ ਵਪਾਰਕ ਧੰਦਾ ਹੈ, ਪਹਿਲਾਂ ਉਹ ਅਕਾਲੀ ਦਲ ਚ ਕਰਦੇ ਸੀ, ਹੁਣ ਉਹ ਆਮ ਆਦਮੀ ਪਾਰਟੀ ਚ ਕਰਨਾ ਚਾਹੁੰਦੇ। ਬੀਜੇਪੀ ਨੂੰ ਲੋਕਾਂ ਨੇ ਵੇਖਿਆ, ਗਿਆਰਾਂ ਸਾਲ ਦਾ ਬੀਜੇਪੀ ਦਾ ਰਾਜ ਹੈ, ਲੇਕਿਨ ਪੰਜਾਬ ਵਾਸਤੇ, ਤਰਨ ਤਾਰਨ ਵਾਸਤੇ, ਕਿਸੇ ਪ੍ਰਕਾਰ ਦੀ ਪੰਜਾਬ ਦੇ ਕਿਸਾਨ ਵਾਸਤੇ, ਵਪਾਰੀ ਵਾਸਤੇ ਕੋਈ ਰਾਹਤ ਨਹੀਂ। ਸੋ ਕਹਿਣ ਦਾ ਭਾਵ ਹੈ, ਆਮ ਆਦਮੀ ਪਾਰਟੀ ਨੂੰ ਵੇਖਿਆ ਹੈ, ਲੋਕਾਂ ਨੇ ਬੀਜੇਪੀ ਵੀ ਦੇਖ ਲਈ ਹੈ, ਅੱਜ ਜਿਹੜੇ ਹੋਰ ਦਲ ਹੈ, ਲੋਕ ਚਾਹੁੰਦੇ ਆ ਕਿ ਸ਼ਾਂਤੀ ਰਵੇ, ਅਸੀਂ ਅਮਨ ਔਰ ਸ਼ਾਂਤੀ ਰਵੇ ਤੇ ਸਾਨੂੰ ਹਰ ਬੰਦਾ ਇੱਜ਼ਤ ਨਾਲ ਬੁਲਾਵੇ, ਹੱਥ ਜੋੜ ਕੇ, ਇਕੁਐਲਿਟੀ ਹੋਵੇ। ਲੋਕ ਨਹੀਂ ਚਾਹੁੰਦੇ ਕਿ ਪਿਸਤੌਲ ਦੀ ਨੋਕ ਤੇ ਸਾਨੂੰ ਡਰਾਇਆ ਜਾਵੇ। ਇਹ ਫੈਸਲਾ ਹੁਣ ਲੋਕਾਂ ਨੇ ਕਰਨਾ ਹੈ ਕਿ ਕੀ ਤੁਸੀਂ ਭਾਰਤ ਚਾਹੁੰਦੇ ਹੋ, ਕੀ ਚੋ ਬਾਬਾ ਸਾਹਿਬ ਅੰਬੇਦਕਰ ਦਾ ਸੰਵਿਧਾਨ ਚਾਹੁੰਦੇ ਹੋ, ਕੀ ਤੁਸੀਂ ਪਿਸਤੌਲ ਦੀ ਨੋਕ ਤੇ ਡਰਾਉਣ ਵਾਲੇ ਲੋਕਾਂ ਨੂੰ ਵੋਟਾਂ ਪਾਉਣਾ ਚਾਹੁੰਦੇ ਹੋ, ਕੀ ਤੁਸੀਂ ਮੌਕਾ ਪ੍ਰਸਤ ਨੂੰ ਵੋਟਾਂ ਪਾਉਣੇ ਚਾਹੁੰਦੇ ਹੋ, ਕਿ ਕੀ ਤੁਸੀਂ ਇੱਕ ਉਸ ਪਾਰਟੀ ਨੂੰ ਵੋਟ ਪਾਉਣਾ ਚਾਹੁੰਦੇ ਹੋ ਜਿਸ ਨੇ ਪੰਜਾਬ ਦੇ ਵਿੱਚ ਅਮਨ ਔਰ ਸ਼ਾਂਤੀ ਕਾਇਮ ਕੀਤੀ। ਅੱਜ ਪੰਜਾਬ ਦੇ ਬਾਜ਼ਾਰਾਂ 'ਚ ਰੌਣਕਾਂ। ਮੈਂ ਛੋਟਾ ਜਿਹਾ ਸੀਗਾ, ਕਈ ਵਾਰੀ ਸਟੋਰੀ ਲੋਕ ਸੁਣਾਉਂਦੇ ਨੇ ਤਰਨ ਤਾਰਨ ਦੀ, ਪੱਟੀ ਦੀ, ਇਹਨਾਂ ਇਲਾਕਿਆਂ ਦੀ। ਲੋਕ ਅਮਨ ਔਰ ਸ਼ਾਂਤੀ ਪਸੰਦ ਲੋਕ ਨੇ। ਮੈਨੂੰ ਲੱਗਦਾ ਹੈ ਕਿ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਿੰਘ ਮਹਾਰਾਜ, ਗ੍ਰੰਥ ਸਾਹਿਬ ਜੀ ਮਹਾਰਾਜ, ਗੁਰੂ ਗੋਬਿੰਦ ਸਿੰਘ ਜੀ ਕਲਗੀਧਰ ਪਾਤਸ਼ਾਹ ਕਿਰਪਾ ਕਰਨਗੇ ਔਰ ਇੱਥੇ ਮੇਰਾ ਖਿਆਲ ਜਿਹੜਾ ਹੈ ਨੇਕੀ ਦੀ ਜਿੱਤ ਹੋਏਗੀ, ਚੰਗਿਆਈ ਦੀ ਜਿੱਤ ਹੋਏਗੀ। ਲੋਕ ਚੰਗੇ ਬੰਦਿਆਂ ਨੂੰ ਆਉਣ ਵਾਲੇ ਦਿਨਾਂ 'ਚ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਭੇਜਣਗੇ, ਮੈਂ ਪੂਰਨ ਉਮੀਦ ਕਰਦਾ। ਅੱਜ ਮੈਂ, ਜੋਸ਼ੀ ਸਾਹਿਬ, ਰਿਤਿਕ ਤੇ ਲੱਕੀ ਜੀ, ਅਸੀਂ ਸਾਰੇ ਇਕੱਠੇ ਹੋ ਕੇ ਬਾਜ਼ਾਰ 'ਚ ਆਏ ਸੀ ਔਰ ਬਾਜ਼ਾਰ 'ਚ ਬਹੁਤ ਭਰਵਾਂ ਹੁੰਗਾਰਾ ਸਾਨੂੰ ਮਿਲ ਰਿਹਾ। ਤਾਂ ਤੁਹਾਨੂੰ ਕਹਿ ਰਿਹਾ ਕਿ ਮੋਹਾਲੀ ਦਾ ਡੀਆਈਜੀ ਮੁੱਖ ਮੰਤਰੀ ਦੇ ਦਫ਼ਤਰ ਦੀ ਨੱਕ ਥੱਲੇ ਬੈਠਾ, ਜਿਹੜਾ ਇਹ ਕਹਿੰਦੇ ਵੀ ਸਰਕਾਰ ਭ੍ਰਿਸ਼ਟਾਚਾਰ ਨਹੀਂ ਕਰ ਰਹੀ, ਸਰਕਾਰ ਦਾ ਡੀਆਈਜੀ ਦੇ ਘਰੋਂ ਪੰਜ ਕਰੋੜ, ਇਹੋ ਜਿਹੇ ਕਿੰਨੇ ਹੋਰ ਡਕੈਤ ਹੋ ਸਕਦੇ?
ਕਿੰਨੇ ਹੋਰ ਹੋ ਸਕਦੇ ਹੈ? ਇਹਦੇ ਬਾਰੇ ਸਰਕਾਰ ਨੂੰ ਗੌਰ ਫਰਮਾਉਣ ਦੀ ਲੋੜ ਹੈ। ਔਰ ਜ਼ਿੰਮੇਦਾਰ ਕੌਣ ਹੈ? ਕੋਈ ਨਾ ਕੋਈ ਤਾਂ ਜ਼ਿੰਮੇਦਾਰ ਹੈ। ਕੀ ਸੀਬੀਆਈ ਨੂੰ ਸਿੱਧਾ ਪਤਾ ਲੱਗਿਆ? ਪੰਜਾਬ ਦੇ ਕਿਸੇ ਏਜੰਸੀ ਨੂੰ ਤੇ ਕਿਸੇ ਅਫਸਰ ਨੂੰ ਨਹੀਂ ਪਤਾ ਲੱਗਿਆ ਕਿ ਆਹ ਕੰਮ ਮੋਹਾਲੀ ਦੇ ਵਿੱਚ ਹੋ ਰਿਹਾ? ਗੈਂਗਸਟਰ ਤਾਂ ਫਿਰੌਤੀ ਮੰਗਦਾ ਹੈ ਅਮਰੀਕਾ ਤੇ ਕੈਨੇਡਾ ਬੈਠਾ, ਫਿਰੌਤੀ ਦਿਓ ਬੈਠ ਦਿਓ। ਹੁਣ ਵਰਦੀ 'ਚ ਹੀ ਅਗਰ ਫਿਰੌਤੀਆਂ ਲੈ ਲੈ ਕੇ ਭਰੀ ਜਾਂਦੇ ਆ ਕੰਮ, ਤਾਂ ਕੌਣ ਬਚਾਏਗਾ ਪੰਜਾਬ?
ਸਰ, ਦੋ ਹਜ਼ਾਰ ਸਤਾਈ ਕਿਸ ਤਰ੍ਹਾਂ ਵੇਖਦੇ ਫਿਰ ਗੈਂਗਸਟਰਵਾਦ?
ਚਲੋ, ਤੁਸੀਂ ਗੈਂਗਸਟਰ ਵਾਰ ਇੱਕ ਨਹੀਂ ਲੱਭਣਾ ਸੋਣਾ, ਮਹੀਨੇ 'ਚ ਖਤਮ ਕਰ ਦਿਆਂਗੇ।
ਨਹੀਂ ਸਰ, ਸਰ ਸਰ ਤੁਸੀਂ ਅੱਜ ਇਹ ਕੈਂਪੇਨ ਦੇ ਵਿੱਚ ਤਰਨਤਾਰਨ ਪਹੁੰਚੇ, ਤੁਸੀਂ ਜੰਮਪਲ ਜੋ, ਕਿਸ ਤਰ੍ਹਾਂ ਵੇਖਦੇ ਜੋ ਤਰਨਤਾਰਨ ਨੂੰ, ਇਸ ਜਿਮਨੀ ਚੋਣ ਨੂੰ?
ਮੈਂ ਕੱਲ ਕਰ ਲਈ। ਦੇਖੋ, ਜੋ ਪ੍ਰਧਾਨ ਜੀ ਨੇ ਕਿਹਾ ਉਹਦੇ ਅਕੋਰਡਿੰਗ ਹੀ ਮੈਂ ਗੱਲ ਕਰਦਾ ਵੀ ਜੋ ਉਹਨਾਂ ਨੇ ਮੁੱਦਾ ਇਸ ਵੇਲੇ ਲਿਆ, ਇਸ ਵੇਲੇ ਸਭ ਤੋਂ ਹੌਟ ਮੁੱਦਾ ਹੀ ਇਹ ਹੈ ਵੀ ਪ- ਅੰਮ- ਤਰਨਤਾਰਨ ਸਾਹਿਬ ਜਿਹੜਾ ਸਭ ਤੋਂ ਡਿਸਟਰਬ ਰਿਹਾ, ਆਪਾਂ ਵੇਖਿਆ ਹੀ ਆ ਆਸ-ਪਾਸ, ਅਸੀਂ ਭੁਗਤਿਆ।
ਸਰ, ਜਿਵੇਂ ਕਿ
ਕਿਤੇ ਕਿਹੜਾ ਪਰਿਵਾਰ ਹੈ ਜਿਹਨੇ ਨਹੀਂ ਭੁਗਤਿਆ? ਲੋਕ ਉਹ ਸਮਾਂ ਨਹੀਂ ਵੇਖਣਾ ਚਾਹੁੰਦੇ ਤੇ ਲਗਭਗ ਉਹੋ ਜਿਹਾ ਸਮਾਂ, ਲਗਭਗ ਉਹੋ ਜਿਹਾ ਟੈਰਰ ਆ, ਨਾ ਬਦਲਿਆ।
ਜੋਸ਼ੀ ਸਾਹਿਬ, ਸਭ ਤੋਂ
ਹੁਣ ਗੈਂਗਸਟਰ ਹੋ ਗਿਆ, ਉਦੋਂ ਅੱਤਵਾਦੀ ਸੀ, ਟੈਰਰ ਓਨਾ ਹੀ ਹੈ। ਲੋਕੀ ਇੱਥੇ ਛੇ ਵਜੇ ਤੋਂ ਬਾਅਦ ਸਭ ਬੰਦ ਹੋ ਜਾਂਦਾ ਹੈ। ਇੱਕ ਇਸ਼ਤਿਹਾਰ ਲੱਗਦਾ, ਦਸ ਦਿਨ ਦੁਕਾਨਾਂ ਨਹੀਂ ਖੁੱਲਦੀਆਂ। ਉਹ ਸਮੇਂ ਆਪਾਂ ਵੇਖੇ ਆ, ਇੱਥੇ ਹੀ ਰਿਹਾ ਮੈਂ। ਇਸ ਕਰਕੇ ਲੋਕੀ ਚਾਹੁੰਦੇ ਆ ਸ਼ਾਂਤੀ ਵਾਲੀ ਸਰਕਾਰ ਬਣੇ, ਸ਼ਾਂਤੀ ਲਿਆਉਣ ਵਾਲੀ ਸਰਕਾਰ ਬਣੇ ਤੇ ਪੀਸਫੁਲ ਲਾਈਫ ਲੋਕੀ ਜੀਣਾ ਚਾਹੁੰਦੇ ਆ। ਫੀਅਰਲੈਸ ਲੋਕੀ ਵਪਾਰ ਚਾਹੁੰਦੇ ਆ। ਹਰ ਹਰ ਕੋਈ ਇੱਕ ਦੂਜੇ ਦੀ ਇੱਜ਼ਤ, ਸ਼ਾਂਤੀ ਦਾ ਵਪਾਰ, ਰਾਤ ਦੇ ਮੇਲੇ ਜਿਹੜੇ ਆ, ਵਿਆਹ ਸ਼ਾਦੀਆਂ ਪੂਰੀ ਪੂਰੀ ਰਾਤ ਦੇ। ਆਪਾਂ ਉਹ ਸਮੇਂ ਵੇਖਦੇ ਸੀ ਜਦੋਂ ਅੱਸੀ ਤੋਂ ਬਾਨਵੇਂ ਤਰਾਨਵੇਂ ਤੱਕ ਦਾ ਦਹਾਕਾ ਸਮਾਂ ਜਿਹੜਾ, ਕਦੇ ਸੋਚਿਆ ਸੀ ਤੇ ਫੇਰ ਇਹ ਸਮੇਂ ਆ ਜਾਣਗੇ, ਪੂਰੀ ਪੂਰੀ ਰਾਤ ਅਸੀਂ ਭੰਗੜੇ ਪਾਵਾਂਗੇ, ਵਿਆਹ ਸ਼ਾਦੀਆਂ ਕਰਾਂਗੇ।
ਜੋਸ਼ੀ ਸਾਹਿਬ, ਕਾਂਗਰਸ ਪਾਰਟੀ ਦੀ ਕਿਹਦਾ ਟੱਕਰ?
ਇਹ ਸਮਾਂ ਜੇ ਲਿਆਂਦਾ ਬਾਨਵੇਂ ਬਾਨਵੇਂ ਤੋਂ ਜਿਹੜੀ ਸਰਕਾਰ ਬਣੀ ਸੀ ਕਾਂਗਰਸ ਦੀ, ਉਹਨੇ ਸ਼ਾਂਤੀ ਲਿਆਂਦੀ, ਉਹਨੇ ਮੇਲੇ ਜਿਹੜੇ ਵਿਖਾਏ ਸਾਨੂੰ, ਜਿਹੜੇ ਅੱਜ ਤੱਕ ਕਾਇਮ ਹੈ। ਪਰ ਹੁਣ ਫੇਰ ਉਹੋ ਜਿਹਾ ਡਰ ਸਤਾਉਣ ਲੱਗ ਪਿਆ।
ਸਰ, ਤੁਸੀਂ ਇਲੈਕਸ਼ਨ ਤਰਨ ਤਾਰਨ ਤੋਂ, ਲੋਕ ਕਹਿੰਦੇ ਕਿ ਜੋਸ਼ੀ ਸਾਹਿਬ ਇੱਥੇ ਆ ਜਾਓ, ਕੀ ਤੁਸੀਂ ਤਰਨ ਤਾਰਨ ਤੋਂ ਸਤਾਈ ਚ ਲੜੋਗੇ ਕਿ ਜਾਂ ਉੱਥੇ ਹੀ ਲੜੋਗੇ?
ਦੇਖੋ, ਕੈਂਡੀਡੇਟ ਤੁਹਾਡੇ ਸਾਹਮਣੇ ਯਾਰ, ਹੁਣ ਇਹ ਸਵਾਲ ਰਹਿ ਗਿਆ।
ਨਹੀਂ, ਐਰ ਕੀ ਨਹੀਂ, ਮੈਂ ਸਤਾਈ ਦੀ ਗੱਲ ਕਰ ਰਿਹਾ।
ਨਹੀਂ, ਮੈਂ ਜਿੱਥੋਂ ਜੋ- ਜੋ ਜਿਹੜੀ ਮੇਰੀ ਕਰਮ ਸਥਲ ਹੈਗਾ ਨਾ ਅੰਮ੍ਰਿਤਸਰ ਸਾਹਿਬ, ਮੈਂ ਇੱਥੋਂ ਵਾਸਤੇ ਵੀ ਹਾਂ। ਜਦੋਂ ਮੈਂ ਸੀਗਾ ਉੱਥੇ ਤਰਨਤਾਰਨ ਚ ਪੁੱਛ ਕੇ ਵੇਖੋ ਵੀ ਕਿਹੜਾ ਬੰਦਾ ਗਿਆ ਜਿਹਦਾ ਮੈਂ ਕੰਮ ਨਹੀਂ ਕੀਤਾ।
ਜੋਸ਼ੀ ਸਾਹਿਬ, ਕਾਂਗਰਸ ਪਾਰਟੀ,
ਜਿਹੜਾ ਗਿਆ ਕੰਮ ਕੀਤਾ। ਤੇ ਗਾਂਹ ਵੀ ਮੈਂ ਤਰਨਤਾਰਨ, ਮੇਰਾ ਆਪਣਾ ਪਰਿਵਾਰ ਆ, ਸਾਰਾ ਇਹ ਸ਼ਹਿਰ ਮੇਰਾ ਪਰਿਵਾਰ ਆ। ਮੈਂ ਤਰਨਤਾਰਨ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ, ਸਮਾਂ ਆਊਗਾ ਫੇਰ ਤੇ ਮੈਂ ਤਰਨਤਾਰਨ ਵਾਸਤੇ ਵੀ ਓਨਾ ਹੀ ਆ ਜਿੰਨਾ ਅੰਮ੍ਰਿਤਸਰ ਸਾਹਿਬ ਵਾਸਤੇ ਜਾਂ ਪੰਜਾਬ ਵਾਸਤੇ।
ਜੋਸ਼ੀ ਸਾਹਿਬ, ਅਹ, ਬੜੀ ਹੌਟ ਹੌਟ ਸੀਟ ਮੰਨੀ ਜਾਂਦੀ ਹੈ ਤਰਨ ਤਾਰਨ। ਤੇ ਕਿਹਦੇ ਨਾਲ ਆਪਾਂ ਟੱਕਰ, ਕਿਹਦੇ ਨਾਲ ਟੱਕਰ ਮਿਲਦੇ,
ਜਦੋਂ ਜਿਹੜੀ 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 ਬਾਈ ਇਲੈਕਸ਼ਨ ਹੁੰਦੀ ਹੈ ਨਾ, ਜਿਮਨੀ ਚੋਣ ਹੌਟ ਹੀ ਹੁੰਦੀ, ਕਿਉਂਕਿ ਇੱਕ ਹੀ ਹੁੰਦੀ ਹੈ ਇੱਕ ਸੌ ਸਤਾਰਾਂ ਚ।
ਟੱਕਰ ਕਿਹਦੇ ਨਾਲ ਮਿਲਦੇ ਆਪਾਂ, ਕਿਹਦੇ ਨਾਲ ਟੱਕਰ ਹੋਊ?
ਕਿਸੇ ਦੀ ਟੱਕਰ ਨਹੀਂ ਹੈਗੀ। ਕਾਂਗਰਸ ਨੂੰ ਲੋਕ ਵੋਟ ਪਾਉਣਾ ਚਾਹੁੰਦੇ ਆ, ਸ਼ਾਂਤੀ ਵਾਸਤੇ ਵੋਟ ਪਾਉਣਾ ਚਾਹੁੰਦੇ ਆ, ਭਾਈਚਾਰੇ ਵਾਸਤੇ, ਸੈਕੂਲਰਿਜ਼ਮ ਵਾਸਤੇ ਲੋਕੀ ਵੋਟ ਪਾਉਣਾ ਚਾਹੁੰਦੇ ਆ।
ਤੇ ਹਾਂਜੀ ਸਰ, ਜਿਸ ਤਰ੍ਹਾਂ ਕਿ ਜਿਮਨੀ ਚੋਣ ਚੱਲ ਰਹੀ ਆ ਔਰ ਕਾਂਗਰਸ ਪਾਰਟੀ ਨੂੰ ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਵਾ ਔਰ ਕੀ ਤੁਹਾਨੂੰ ਪ੍ਰਤੀਕਿਰਿਆ ਦਿਖਾ ਰਹੀ ਹੈ?
ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਜੀ ਕਾਂਗਰਸ ਪਾਰਟੀ ਨੂੰ। ਤੁਸੀਂ ਆਪ ਦੇਖ ਦੇਖ ਸਕਦੇ ਜੀ ਜੀ ਸਾਡੇ ਮਾਨਯੋਗ ਪੀਸੀਸੀ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਖੁਦ ਡੋਰ ਟੂ ਡੋਰ ਬਾਜ਼ਾਰ ਦੇ ਵਿੱਚ ਕਰ ਰਹੇ ਨੇ। ਸੋ ਲੋਕਾਂ ਦਾ ਇੱਕ ਬਹੁਤ ਹੀ ਵਧੀਆ ਪਿਆਰ ਮਿਲ ਰਿਹਾ। ਸੋ ਸਾਨੂੰ ਪੂਰਨ ਉਮੀਦ ਹੈ ਕਿ ਗਿਆਰਾਂ ਤਰੀਕ ਨੂੰ ਲੋਕ ਜਿਹੜਾ ਕਿ ਕਾਂਗਰਸ ਪਾਰਟੀ ਨੂੰ ਫਤਵਾ ਦੇਣਗੇ, ਜਿਹੜਾ ਚੌਦਾਂ ਤਰੀਕ ਨੂੰ ਰਿਜ਼ਲਟ ਆਏਗਾ ਉਹ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਆਏਗਾ।
ਸਰ, ਕਿਸ ਤਰ੍ਹਾਂ ਲੱਗ ਰਿਹਾ ਜੀ, ਜਿਮਨੀ ਚੋਣ ਦੇ ਵਿੱਚ ਕਾਫੀ ਪਾਰਟੀਆਂ ਮੈਦਾਨ 'ਚ ਹੈਗੀਆਂ ਨੇ, ਤੁਹਾਨੂੰ ਕੀ ਲੱਗ ਰਿਹਾ ਕਿ ਕਿਹੜੀ ਪਾਰਟੀ ਜਿਹੜੀ ਆ ਉੱਭਰ ਸਕਦੀ ਸਭ ਤੋਂ ਜ਼ਿਆਦਾ?
ਦੇਖੋ ਜੀ, ਹਰ ਇੱਕ ਇੱਕ ਪਾਰਟੀਆਂ ਨੇ ਡੈਮੋਕ੍ਰੈਟਿਕ ਰਾਈਟ ਹੈ ਜੀ ਇਲੈਕਸ਼ਨ ਲੜਨ ਦਾ, ਭਾਵੇਂ ਕੋਈ ਆਜ਼ਾਦ ਉਮੀਦਵਾਰ ਲੜ ਰਿਹਾ, ਭਾਵੇਂ ਕੋਈ ਪਾਰਟੀ ਵੱਲੋਂ ਲੜ ਰਿਹਾ। ਦੇਖੋ, ਬਾਕੀ ਲੋਕਾਂ ਦੇ ਉੱਪਰ ਹੈ ਜੀ, ਲੋਕ ਕਿਹਨੂੰ ਚਾਹੁੰਦੇ ਨੇ, ਕਿਹਨੂੰ ਬਣਾਉਣਾ ਚਾਹੁੰਦੇ ਨੇ। ਜੇ ਤੇ ਮੈਂ ਤੇ ਲੋਕਾਂ ਨੂੰ ਤੁਹਾਡੇ ਰਾਹੀਂ ਇਹੀ ਅਪੀਲ ਕਰੂੰਗਾ, ਜੇ ਤੇ ਆਪਾਂ ਨੂੰ ਸ਼ਾਂਤੀ ਚਾਹੀਦੀ ਹੈ, ਵਧੀਆ ਵਪਾਰ ਚਾਹੀਦਾ ਹੈ, ਉਹ ਜਦੋਂ ਵੀ ਆ- ਕਾਂਗਰਸ ਪਾਰਟੀ ਆਈ ਹੈ ਉਹਨੇ ਹੀ ਸਾਡਾ ਵਪਾਰ ਵਧਾਇਆ, ਸਾਡਾ ਕੰਮ ਵਧਾਇਆ। ਸੋ ਮੇਰੀ ਤੁਹਾਡੇ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਸਤਾਈ 'ਚ ਵੀ ਪੂਰੀ ਹਵਾ ਕਾਂਗਰਸ ਪਾਰਟੀ ਦੀ ਬਣੀ ਹੋਈ ਹੈ ਤੇ ਇੱਥੋਂ ਹੀ ਮੁੱਢ ਬੰਨ੍ਹਿਆ ਜਾਣਾ। ਮੇਰੀ ਆਪ ਸਭ ਨੂੰ ਤੁਹਾਡੇ ਰਾਹੀਂ ਸਾਰੇ ਲੋਕਾਂ ਨੂੰ ਬੇਨਤੀ ਹੈ ਕਿ ਆਪਾਂ ਕਾਂਗਰਸ ਪਾਰਟੀ ਨੂੰ ਵੋਟ ਪਾ ਕੇ ਚੌਦਾਂ ਤਰੀਕ ਨੂੰ ਜਿਹੜਾ ਕਿ ਰਿਜ਼ਲਟ ਆਣਾ ਕਾਂਗਰਸ ਪਾਰਟੀ ਦੇ ਹੱਕ ਵਿੱਚ ਆਵੇ, ਤਾਂ ਕਿ ਆਪਾਂ ਖੁਦ, ਮੈਂ ਵੀ ਇੱਕ ਵਪਾਰ ਬੰਦਾ ਵਪਾਰੀ ਹਾਂ ਤੇ ਮੈਂ ਵੀ ਚਾਹੁੰਦਾ ਕਿ ਖੁਸ਼ਹਾਲ ਵਧੀਆ ਤਰੀਕੇ ਨਾਲ ਆਪਾਂ ਆਪੋ ਆਪਣਾ ਜਿਹੜਾ ਕਿ ਵਪਾਰ ਕਰ ਸਕੀਏ।